ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਰਵਣ ਕਰਦੇ ਆ ਰਹੇ ਹਾਂ ਸੁਚਿੱਤਰ ਸਾਖੀਆਂ, ਜਿਸੇ ਲੜੀ ਤਹਿਤ ਅੱਜ ਅਸੀਂ ਸਰਵਣ ਕਰਾਂਗੇ ਸੁਮੇਰ ਪਰਬਤ ਉੱਪਰ ਸਿੱਧਾਂ ਨਾਲ ਵਿਚਾਰ ਚਰਚਾ। ਸ੍ਰੀ ਗੁਰੂ ਨਾਨਕ ਦੇਵ ਜੀ ਲੰਕਾ ਦੀ ਫੇਰੀ ਤੋਂ ਬਾਅਦ ਕੁਝ ਦਿਨ ਕਰਤਾਰਪੁਰ ਸਾਹਿਬ ਰੁਕੇ। ਉਪਰੰਤ ਗੁਰੂ ਜੀ ਨੇ ਪਹਾੜੀ ਇਲਾਕਿਆਂ ਦੀ ਯਾਤਰਾ ਆਰੰਭ ਕਰ ਦਿੱਤੀ। ਇਸ ਵਾਰ ਉਹਨਾਂ ਦੇ ਨਾਲ ਭਾਈ ਮਰਦਾਨਾ ਤੋਂ ਇਲਾਵਾ ਹੰਸੂ ਲੁਹਾਰਾ ਅਤੇ ਸੀ ਸੀਹੋ ਸਿੰਬਾ ਵੀ ਸਨ। ਇਸ ਵਾਰ ਆਪ ਜੀ ਜੰਮੂ, ਕਸ਼ਮੀਰ, ਮਟਨ ਆਦਿ ਹੁੰਦੇ ਹੋਏ ਮਾਰਤੰਡ ਚਸ਼ਮੇ ਤੇ ਜਾ ਪਹੁੰਚੇ। ਰਾਸਤੇ ਵਿੱਚ ਸੰਗਤਾਂ ਤੋਂ ਇਲਾਵਾ ਵਿਦਵਾਨਾਂ ਅਤੇ ਫਕੀਰਾਂ ਦਾ ਉਧਾਰ ਕਰਦੇ ਗੁਰੂ ਜੀ ਕੀਰਤਪੁਰ ਪਹੁੰਚੇ। ਪੀਰ ਬੁੱਢਣ ਸ਼ਾਹ ਨੂੰ ਨਿਹਾਲ ਕੀਤਾ। ਫਿਰ ਆਪ ਨੇਪਾਲ, ਤਿੱਬਤ ਹੁੰਦੇ ਹੋਏ ਸੁਮੇਰ ਕੈਲਾਸ਼ ਪਰਬਤ ਉੱਤੇ ਜਾ ਚੜ੍ਹੇ ਅਤੇ ਮਾਨ ਸਰੋਵਰ ਤੇ ਜਾ ਡੇਰਾ ਲਾਇਆ। ਸਿੱਧ ਬਹੁਤ ਹੈਰਾਨ ਹੋਏ ਕਿ ਇੱਥੇ ਕਿਵੇਂ ਪਹੁੰਚੇ। ਚਰਚਾ ਛਿੜ ਪਈ। ਗੋਰਖਨਾਥ ਤੇ ਉਸ ਦੇ ਚੇਲਿਆਂ ਨੇ ਪਹਿਲੀ ਗੱਲ ਗੁਰੂ ਜੀ ਨੂੰ ਪੁੱਛੀ, ਤੁਹਾਨੂੰ ਕਿਹੜੀ ਸ਼ਕਤੀ ਇੱਥੇ ਲੈ ਆਈ ਹੈ? ਗੁਰੂ ਜੀ ਨੇ ਕਿਹਾ, ਪਰਮੇਸ਼ਰ ਦੇ ਨਾਮ ਵਿੱਚ ਲੀਨ ਹੋ ਕੇ ਇਹ ਕੀ ਇਸ ਤੋਂ ਵੀ ਉੱਚੀਆਂ ਚੜ੍ਹਾਈਆਂ ਚੜ੍ਹੀਆਂ ਜਾ ਸਕਦੀਆਂ ਹਨ। ਉਹਨਾਂ ਫੇਰ ਪੁੱਛਿਆ, ਤੁਹਾਡਾ ਨਾਂ ਤੇ ਜਾਤ ਕੀ ਹੈ? ਗੁਰੂ ਜੀ ਨੇ ਕਿਹਾ, ਨਾਂ ਨਾਨਕ ਹੈ ਅਤੇ ਜਾਤ ਭੇਤ ਨੂੰ ਮੈਂ ਮੰਨਦਾ ਨਹੀਂ ਹਾਂ। ਮੈਂ ਉਸ ਪਰਮੇਸ਼ਵਰ ਦਾ ਭੇਤ ਭੇਜਿਆ ਹੋਇਆ ਇੱਕ ਆਮ ਇਨਸਾਨ ਹਾਂ। ਉਹਨਾਂ ਸਵਾਲ ਕੀਤਾ, ਤੁਹਾਡਾ ਮਤ ਪੰਥ ਕੀ ਹੈ? ਗੁਰੂ ਜੀ ਨੇ ਕਿਹਾ, ਧਰਤੀ ਜਿਹੀ ਧੀਰਜ ਅਤੇ ਗਗਨ ਵਰਗਾ ਵਿਸ਼ਾਲ ਗਿਆਨ ਪ੍ਰਾਪਤ ਕਰਨਾ ਅਤੇ ਸ਼ਬਦਾਂ ਦੀ ਕਮਾਈ ਕਰਨੀ, ਜਿਸ ਨਾਲ ਸਾਰੇ ਵਿਕਾਰ ਸਹਿਜੇ ਹੀ ਕਾਬੂ ਆ ਜਾਂਦੇ ਹਨ। ਇਸ ਤੋਂ ਇਲਾਵਾ ਗੋਰਖਨਾਥ, ਮਛੰਬਰਨਾਥ, ਭਰਥਰੀ ਆਦਿ ਨੇ ਗੁਰੂ ਜੀ ਨੂੰ ਅਨੇਕਾਂ ਹੀ ਸਵਾਲ ਕੀਤੇ। ਗੁਰੂ ਜੀ ਨੇ ਵੱਖ-ਵੱਖ ਸਵਾਲਾਂ ਦੇ ਜਵਾਬ ਦਿੰਦਿਆਂ ਨਾਮ ਸਿਮਰਨ, ਨਿਮਰਤਾ ਵਿੱਚ ਰਹਿਣ, ਵਾਹਿਗੁਰੂ ਦੀ ਰਜ਼ਾ ਵਿੱਚ ਭਾਣਾ ਮੰਨਣ, ਸਰਬੱਤ ਦਾ ਭਲਾ ਮੰਗਣ ਆਦਿ ਦਾ ਜ਼ਿਕਰ ਕੀਤਾ। ਫਿਰ ਝੰਬਰਨਾਥ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਗੁਰੂ ਜੀ ਨੇ ਆਪਣੇ ਪਹਿਲੇ ਵਾਲੇ ਜਵਾਬ ਦਿੱਤੇ ਕਿ ਮੇਰਾ ਨਾਂ ਮੇਰਾ ਕੋਈ ਨਾਂ ਹੈ ਤੇ ਨਾ ਹੀ ਕੋਈ ਜਾਤ ਹੈ। ਮਾਲਕ ਦੀ ਸਿਫਤ ਸਲਾਹ ਵਿੱਚ ਜੁੜੇ ਰਹਿਣਾ ਹੀ ਮੇਰਾ ਸਤ ਕਰਮ ਹੈ। ਕੁਝ ਹੋਰ ਸਿੱਧਾਂ ਦੇ ਸਵਾਲ, ਜਿਵੇਂ ਤੁਹਾਡਾ ਇੱਧਰ ਆਉਣ ਦਾ ਮੰਤਵ ਕੀ ਹੈ ਅਤੇ ਮਾਤ ਲੋਕ ਵਿੱਚ ਲੁਕਾਈ ਦਾ ਕੀ ਹਾਲ ਹੈ? ਗੁਰੂ ਜੀ ਦਾ ਜਵਾਬ ਸੀ, ਇੱਥੇ ਆਉਣ ਦਾ ਮੰਤਵ ਤੁਹਾਨੂੰ ਪਹਾੜਾਂ 'ਚ ਰਹਿ ਕੇ ਤਸੀਹੇ ਝੱਲਦਿਆਂ ਤੇ ਲੁੱਕ ਕੇ ਬੈਠਿਆਂ ਨੂੰ ਲੋਕਾਂ ਦੇ ਦੁੱਖਾਂ ਤੋਂ ਜਾਣੂ ਕਰਵਾਉਣਾ ਹੈ ਅਤੇ ਉਹਨਾਂ ਦੇ ਦੁੱਖਾਂ ਵਿੱਚ ਸ਼ਾਮਲ ਕਰਨਾ ਹੈ। ਉੱਥੇ ਰਾਜੇ ਕਸਾਈਆਂ ਵਰਗੇ ਹਨ, ਧਰਮ ਪੰਖ ਲਾ ਕੇ ਉੱਡ ਗਿਆ ਹੈ, ਚਾਰੋਂ ਤਰਫ ਘੋਰ ਅੰਧੇਰਾ ਹੈ ਤੇ ਸੱਚ ਦਾ ਚੰਦਰਮਾ ਕਿਤੇ ਨਜ਼ਰ ਨਹੀਂ ਆਉਂਦਾ। ਅਜਿਹੇ ਹਾਲਾਤਾਂ ਨਾਲ ਜੂਝਣ ਲਈ ਮੈਂ ਤੁਹਾਡੇ ਵਰਗੇ ਸੂਝਵਾਨ ਢੂੰਡ ਰਿਹਾ ਹਾਂ, ਤਾਂ ਜੋ ਲੋਕਾਂ ਦੇ ਦੁੱਖ ਤੇ ਕੂੜ ਕਸਤ ਦਾ ਹਨੇਰਾ ਦੂਰ ਕਰਨ ਲਈ ਲੋਕਾਂ ਦੀ ਅਗਵਾਈ ਕਰੋ। ਤੁਸੀਂ ਪਰਬਤਾਂ ਵਿੱਚ ਲੁਕੇ ਬੈਠੇ ਵਿਹਲੇ ਖਾਂਦੇ ਹੋ ਅਤੇ ਪਿਆਲੇ ਪੀ ਕੇ ਮਸਤ ਹੋ ਰਹੇ ਹੋ। ਤੁਸੀਂ ਧਰਮ ਨੂੰ ਸਮਝਿਆ ਹੀ ਨਹੀਂ। ਅਸਲ ਧਰਮ ਜਗਤ ਵਿੱਚ ਰਹਿ ਕੇ ਹੀ ਕਿਰਤ ਕਰਨਾ, ਨਾਮ ਜਪਣਾ, ਜਪਾਉਣਾ, ਦੁਖੀ ਜੀਵਾਂ ਦੀ ਸੇਵਾ ਕਰਨਾ ਅਤੇ ਉਪਕਾਰ ਕਰਨ ਵਿੱਚ ਹੈ। ਸਿੱਧ ਨੇ ਸਿੱਧਾਂ ਨੇ ਹੋਰ ਵੀ ਕਈ ਸਵਾਲ ਕੀਤੇ ਅਤੇ ਗੁਰੂ ਜੀ ਦੇ ਵਚਨ ਸੁਣੇ। ਹਾਰ ਹੰਭ ਕੇ ਉਹਨਾਂ ਗੁਰੂ ਜੀ ਨੂੰ ਕਰਮ ਕਰਾਮਾਤਾਂ ਦਿਖਾ ਕੇ ਆਪਣੇ ਮਤ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ, ਪਰ ਸਫਲ ਨਾ ਹੋ ਸਕੇ। ਇਸ ਵਾਰ ਇਸ ਬਾਰੇ ਭਾਈ ਗੁਰਦਾਸ ਜੀ ਲਿਖਦੇ ਹਨ, ਸ਼ਬਦ ਜਿੱਤੀ ਸਿੱਧ ਮੰਡਲੀ ਕੀਸੋ ਤੋ ਆਪਣਾ ਪੰਥ ਨਿਰਾਲਾ, ਕਲਯੁਗ ਨਾਨਕ ਨਾਮ ਸੁਖਾਲਾ। ਭਾਵੇਂ ਗੁਰੂ ਜੀ ਨੇ ਸਿੱਧਾਂ ਦੀ ਨਿਸ਼ਾ ਕਰ ਦਿੱਤੀ ਸੀ ਅਤੇ ਉਹ ਗੁਰੂ ਜੀ ਦੀ ਚਾਲ ਨਹੀਂ ਸਮ ਚਾਲ ਨਹੀਂ ਸਨ ਝੱਲ ਸਕੇ ਅਤੇ ਉਹਨਾਂ ਦਾ ਲੋਹਾ ਮੰਨ ਗਏ ਸਨ, ਪਰ ਫੇਰ ਵੀ ਉਹਨਾਂ ਦੀ ਹਉਮਿਆਂ ਦੀ ਵਿਸ਼ ਘੋਲਣ ਦੀ ਆਦਤ ਨਾ ਜਾ ਸਕੀ ਅਤੇ ਘੁਸਨ ਖਾ ਕੇ ਅਚਲ ਬਟਾਲੇ ਗੁਰੂ ਜੀ ਨਾਲ ਫਿਰ ਚਰਚਾ ਕੀਤੀ ਅਤੇ ਫਿਰ ਹਾਰ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।